ਡੂੰਘੇ ਵਹਿਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਲੋਕੀ ਲਾਸ਼ਾਂ ਗਿਣਦੇ ਆਪਾਂ ਵੋਟਾਂ ਗਿਣੀਏ। punjab ਦੇ ਵਿੱਚ ਨਸ਼ੇ ਦਾ ਇੱਕ ਅਜਿਹਾ ਦੌਰ ਚੱਲ ਰਿਹਾ ਹੈ ਕਿ ਅੱਜ punjab ਦੇ ਹਰ ਗਲੀ ਮੋੜ ਦੇ ਵਿੱਚੋਂ ਤੁਸੀਂ ਨਸ਼ੇ ਦੀ ਪ੍ਰਾਪਤੀ ਕਰ ਸਕਦੇ ਹੋ। ਕੁੜੀਆਂ ਤੱਕ ਲਈ ਨਸ਼ਾ ਛਡਾਊ ਸੈਂਟਰ ਜਿਹੜੇ ਉਹ ਬਣ ਚੁੱਕੇ ਨੇ। ਸਾਡੇ ਨਾਲ Kuki Gill ਮੌਜੂਦ ਨੇ। ਗਿੱਲ ਸਾਹਿਬ, ਲਗਾਤਾਰ punjab ਦਾ ਹਰੇਕ ਦੌਰ, ਮਾੜਾ ਦੌਰ ਵੀ ਵੇਖਿਆ, punjab ਦੇ ਵਿੱਚ ਚੰਗਾ ਦੌਰ ਵੀ ਵੇਖਿਆ। ਲੱਗਦਾ ਨਹੀਂ ਕਿ ਚਿੱਟੇ ਦੀ ਪਰਿਭਾਸ਼ਾ ਬਦਲਦੀ ਜਾ ਰਹੀ ਹੈ punjab ਦੇ ਵਿੱਚ? ਪਹਿਲਾਂ ਚਿੱਟੇ ਕਫਨਾਂ ਤੋਂ ਦੌਰ ਸ਼ੁਰੂ ਹੁੰਦਾ ਹੁੰਦਾ, ਅੱਜ ਚਿੱਟੇ ਸਿੰਥੈਟਿਕ ਚਿੱਟੇ ਵੱਲ ਪਹੁੰਚ ਚੁੱਕੇ ਆ।
ਨਹੀਂ, ਬੜੀ ਟ੍ਰੈਜਿਕ ਸਿਚੁਏਸ਼ਨ ਨੋ ਡਾਊਟ ਹੈਗੀ ਆ। ਕੁਛ ਇਹਨੂੰ ਐਗਜ਼ੈਜਰੇਟ ਵੀ ਕੀਤਾ ਜਾ ਰਿਹਾ ਕਿ ਜਿੰਨੀ ਹੈ ਨਹੀਂ ਉਦੋਂ ਵੱਧ ਕਰਕੇ ਦੱਸਿਆ ਜਾ ਰਿਹਾ, ਕਿਉਂਕਿ ਅੱਜ ਇਹ ਇੱਕ ਇਸ ਤਰ੍ਹਾਂ ਦਾ ਇਸ਼ੂ ਬਣ ਗਿਆ ਹੈਗਾ ਜਿਹਦੇ ਤੇ ਬਹੁਤ ਵੱਡੀ ਪੋਲਿਟਿਕਸ ਹੋ ਰਹੀ ਆ। ਪਰ ਜਿਸ ਤਰ੍ਹਾਂ ਦੀਆਂ ਅਪਰੋਚਸ ਸਰਕਾਰਾਂ ਨੂੰ ਅਪਣਾਉਣੀਆਂ ਚਾਹੀਦੀਆਂ ਨੇ, ਉਸ ਤਰ੍ਹਾਂ ਦੀ ਅਪਰੋਚ ਅਪਣਾਈ ਨਹੀਂ ਜਾ ਰਹੀ। ਇਹਦਾ ਹੱਲ ਇਹ ਨਹੀਂਗਾ ਕਿ ਤੁਸੀਂ ਸਿਕਿਉਰਟੀਆਂ ਵਧਾ ਦਿਓ। ਇਹਦਾ ਹੱਲ ਆ ਕਿ ਲੋਕਾਂ ਵਿੱਚ ਆਊਟਰੀਚ ਕੀਤੀ ਜਾਵੇ, ਤਾਂ ਕਿ ਲੋਕਾਂ ਵਿੱਚ ਇੱਕ ਅਵੇਅਰਨੈਸ ਪੈਦਾ ਕੀਤੀ ਜਾਵੇ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਜਿਹੜੇ ਸਟੈਪਸ ਆ ਉਹ ਰਾਈਟ ਡਾਇਰੈਕਸ਼ਨ ਨੂੰ ਜਾ ਰਹੇ ਆ ਕਿ ਨੈਗੇਟਿਵ ਡਾਇਰੈਕਸ਼ਨ ਨੂੰ ਜਾ ਰਹੇ ਆ।
ਗਿੱਲ ਸਾਹਿਬ, ਲਗਾਤਾਰ punjab ਦੇ ਵਿੱਚ ਕਹਿੰਦੇ ਨੇ ਕਿ ਗੈਂਗਸਟਰਵਾਦ ਵੱਧ ਰਿਹਾ ਹੈ। ਹਰ ਚੀਜ਼ ਦੇ ਪਿੱਛੇ ਕਿਤੇ ਨਾ ਕਿਤੇ ਇੱਕ ਮੁੱਢ ਨਸ਼ੇ ਤੋਂ ਬਣਦਾ ਹੈ ਕਿ ਨਸ਼ਾ ਹੀ ਤੁਹਾਨੂੰ ਗੈਂਗਸਟਰਿਜ਼ਮ ਵੱਲ ਲੈ ਕੇ ਜਾ ਰਿਹਾ, ਨਸ਼ਾ ਹੀ ਤੁਹਾਨੂੰ ਕ੍ਰਾਈਮ ਵੱਲ ਲੈ ਕੇ ਜਾ ਰਿਹਾ। ਅੱਜ punjab ਦੇ ਸਿੰਗਰਾਂ ਨੂੰ, punjab ਦੇ ਵੱਡੇ ਕਾਰੋਬਾਰੀਆਂ ਨੂੰ ਧਮਕੀਆਂ ਮਿਲਦੀਆਂ ਨੇ ਕਿ ਜਾਂ ਤਾਂ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ, ਫਿਰੌਤੀ ਦੇ ਦਿਓ। ਲੱਗਦਾ ਨਹੀਂ ਕਿ ਇਹ ਕਿਤੇ ਨਾ ਕਿਤੇ ਨਸ਼ੇ ਦਾ ਨੈਕਸਸ ਇਸ ਦੇ ਪਿੱਛੇ ਬਹੁਤ ਲੰਬਾ ਜੁੜਦਾ ਹੈ ਕਿ ਜੇ ਇੱਕ ਮੁੱਢ ਨੂੰ ਨੱਪ ਲਿਆ ਜਾਵੇ ਤਾਂ ਇਸ ਬਹੁਤ ਸਾਰੀਆਂ ਘਟਨਾਵਾਂ ਦੇ ਉੱਤੇ ਰੋਕ ਲਾਈ ਜਾ ਸਕਦੀ ਹੈ?
ਨਹੀਂ, no doubt it's a very long chain ਹੈਗੀ ਆ। ਇਹਦੇ ਵਿੱਚ ਬੜੀ ਫੁੱਲ ਪੂਰੀ ਤਰ੍ਹਾਂ ਤਿਆਰੀ ਬੰਦ ਕਰਕੇ ਇੱਕ ਯੋਜਨਾ ਰਾਹੀਂ, ਜਿਹਨੂੰ ਕਿ ਪਹਿਲੇ ਆਪਾਂ ਹੁਣ ਦੇਖੋ ਕਸ਼ਮੀਰ ਦੀ ਆਪਣੇ ਕੋਲੇ ਨਵੀਂ ਐਗਜ਼ਾਮਪਲ ਆਈ ਆ, ਉੱਥੇ ਵੀ ਆਪਣੇ ਵਾਂਗੂ ਸਟਰਗਲ ਚੱਲ ਰਿਹਾ ਲਗਾਤਾਰ ਆਪਣੇ ਹੱਕਾਂ ਲਈ। ਤੇ ਉਸ ਨੂੰ ਹੁਣ ਦਬਾਉਣ ਲਈ ਜਾਂ ਉਹਨੂੰ ਸਾਈਡ ਟਰੈਕ ਕਰਨ ਲਈ ਲੋਕਾਂ ਦਾ ਮਨ ਨੂੰ, ਉੱਥੇ ਹਰ ਇੱਕ 12 ਮਿੰਟ ਬਾਅਦ ਇੱਕ ਨਵਾਂ ਮਰੀਜ਼ ਸ਼੍ਰੀਨਗਰ ਦੇ ਹਸਪਤਾਲ 'ਚ ਦਾਖਲ ਹੋ ਰਿਹਾ।
punjab ਦੇ ਇਸ ਹਾਲਾਤ ਨੂੰ ਕਿੱਦਾਂ ਵੇਖਦੇ ਹੋ, ਜਦੋਂ punjab ਦੇ ਵਿੱਚ ਕੁੜੀਆਂ ਦੇ ਲਈ ਸਾਨੂੰ ਅੱਜ ਨਸ਼ਾ ਛਡਾਊ ਸੈਂਟਰ ਖੋਲ੍ਹਣੇ ਪੈ ਗਏ, ਲੜਕੀਆਂ ਦੀਆਂ ਅਜਿਹੀਆਂ ਵੀਡੀਓ ਤੱਕ ਸਾਡੇ ਕੋਲ ਚੈਨਲਾਂ ਤੇ ਚੱਲ ਚੁੱਕੀਆਂ ਨੇ ਕਿ ਲੜਕੀਆਂ ਕਹਿੰਦੀਆਂ ਨੇ ਕਿ ਨਸ਼ੇ ਦੀ ਪੂਰਤੀ ਹੋਵੇ punjab ਦੇ ਵਿੱਚ, ਉਹਦੇ ਲਈ ਅਸੀਂ ਕੁਝ ਵੀ ਕਰਨ ਨੂੰ ਤਿਆਰ ਰਵਾਂਗੇ।
ਇਹ ਟ੍ਰੈਜਡੀ ਆ, ਮਤਲਬ ਕਿ ਇਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਲੋਕਾਂ ਤੱਕ ਵੱਧ ਤੋਂ ਵੱਧ ਆਊਟਰੀਚ ਕਰਾਂਗੇ, so we can sit with those people ਤੇ ਤਾਂ ਕਿ ਉਹਨਾਂ ਨੂੰ ਟਾਕ ਆਊਟ ਕੀਤਾ ਜਾਵੇ ਇਸ ਗੱਲ ਬਾਰੇ।
ਲੱਗਦਾ ਕਿ ਇਹਨਾਂ ਸੈਮੀਨਾਰਾਂ ਦਾ, ਇਹਨਾਂ ਇਕੱਠਾਂ ਦਾ ਸਰਕਾਰਾਂ ਤੇ ਜਾਂ ਡਰੱਗ ਨੈਕਸਸ ਦੇ ਉੱਤੇ ਕੋਈ ਫਰਕ ਪੈਂਦਾ ਹੋਊਗਾ?
ਇੱਕ ਪ੍ਰੈਸ਼ਰ ਆ, ਇੱਕ ਕੋਸ਼ਿਸ਼ ਆ। ਸੋ ਅਸੀਂ ਆਸ ਰੱਖਦੇ ਹੈਗੇ, ਆਸ ਉਮੀਦ ਦੀ ਉਮਰ ਗੁਜ਼ਾਰੀ, ਤੇ ਵੀ ਇਹ ਚੀਜ਼ ਦਾ ਅਸੀਂ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਲੈ ਕੇ ਆਵਾਂਗੇ।
ਸਿੱਧਾ ਸਰਕਾਰ ਤੱਕ ਵੀ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕਰੋਗੇ, ਕੋਈ ਮੰਗ ਪੱਤਰ?
ਹਜੇ ਤਾਂ ਸਾਡੀ ਕੋਈ ਇਸ ਤਰ੍ਹਾਂ ਦੀ ਅਪਰੋਚ ਨਹੀਂ ਹੋਈ, ਪਰ ਆਉਣ ਵਾਲੇ ਸਮੇਂ 'ਚ ਇਹ ਵੀ ਕੀਤਾ ਜਾਊਗਾ।
ਬਹੁਤ ਬਹੁਤ ਸੋ ਇਹ ਸਨ Kuki Gill, ਜਿਨ੍ਹਾਂ ਨੇ ਕਿਹਾ ਹੈ ਕਿ ਸਰਕਾਰ ਦੇ ਤੱਕ ਵੀ ਆਉਣ ਵਾਲੇ ਸਮੇਂ 'ਚ ਪਹੁੰਚ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਏਗੀ।
Thank you.